ਸਾਂਝੇ ਫੋਰਮਾਂ ਵੱਲੋਂ ਅੱਜ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਦੇ ਦਿੱਤੇ ਗਏ ਐਲਾਨ ਮੁਤਾਬਕ ਗੁਰੂ ਸਾਹਿਬ ਸਬ ਡਿਵੀਜ਼ਨ ਅੰਦਰ ਸਾਰੀਆਂ ਹੀ ਫੋਰਮਾਂ ਵੱਲੋਂ ਵੱਡੇ ਪੱਧਰ ਤੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਰਾਣਾ ਗੁਰਮੀਤ ਸਿੰਘ ਸੋਢੀ ਭਾਜਪਾ ਆਗੂ, ਜਿਨ੍ਹਾਂ ਦੀ ਰਿਹਾਇਸ਼ ਮੋਹਨ ਕੇ ਤਾੜ ਦੀ ਕੋਠੀ ਅੱਗੇ ਕਿਸਾਨਾਂ ਵੱਲੋਂ ਧਰਨੇ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਇਸ ਸਬੰਧ ਵਿੱਚ ਸਾਡੇ ਨਾਲ ਕਿਸਾਨ ਜੁੜੇ ਆ, ਉਹਨਾਂ ਨਾਲ ਇਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਹਾਂਜੀ, ਸਾਡੇ ਨਾਲ ਸਰਦਾਰ ਧਰਮ ਸਿੰਘ ਜੀ ਸਿੱਧੂ ਕਿਸਾਨ ਆਗੂ ਜੁੜੇ ਨੇ, ਉਹ ਦੱਸਣਗੇ ਕਿ ਇਹ ਟਰੈਕਟਰ ਮਾਰਚ ਕਿਉਂ ਕੀਤਾ ਜਾ ਰਿਹਾ।
ਵੇਖੋ ਸੰਧੂ ਸਾਹਿਬ, ਤੁਸੀਂ ਸਾਰੇ ਹੀ ਜਾਣਦੇ ਜੇ ਕਿ ਲਗਭਗ ਇੱਕ ਸਾਲ ਹੋ ਚੱਲਿਆ ਹੈ, ਕਿਸਾਨ ਜਿਹੜੇ ਨੇ ਸ਼ੰਭੂ ਤੇ ਖਨੌਰੀ ਤੇ ਰਤਨਪੁਰ ਬਾਰਡਰਾਂ ਤੇ ਮੋਰਚਾ ਲਾ ਕੇ ਬੈਠੇ ਨੇ, ਦਿੱਲੀ ਨਹੀਂ ਸਾਨੂੰ ਜਾਣ ਦਿੱਤਾ। ਜਿਹੜੀਆਂ ਸਾਡੀਆਂ ਮੰਗਾਂ ਨੇ, ਮੰਗਾਂ ਉਹੀ ਨੇ ਜਿਹੜੀਆਂ ਜਦੋਂ ਦੋ ਹਜ਼ਾਰ ਵੀਹ ਦਾ ਅੰਦੋਲਨ ਸਮਾਪਤ ਕੀਤਾ ਗਿਆ ਸੀ ਤਾਂ ਮੋਦੀ ਸਰਕਾਰ ਨੇ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀ ਕਿ ਤੁਹਾਡੀ ਐਮਐਸਪੀ ਦਾ ਗਰੰਟੀ ਜਿਹੜਾ ਕਾਨੂੰਨ ਉਹ ਬਣਾਵਾਂਗੇ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਦੇ ਭਾਅ ਮਿਥੇ ਜਾਣਗੇ, ਜਿਹੜਾ ਤੁਹਾਡੇ ਕਿਸਾਨਾਂ ਦੇ ਮਜ਼ਦੂਰਾਂ ਸਿਰ ਕਰਜ਼ਾ ਹੈ ਉਹਦੇ ਤੇ ਲਕੀਰ ਮਾਰੀ ਜਾਵੇਗੀ, ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ, ਜਿੰਨੇ ਕੇਸ ਦਿੱਲੀ ਮੋਰਚੇ ਦੇ ਦੌਰਾਨ ਕਿਸਾਨਾਂ ਤੇ ਦਰਜ ਹੋਏ ਸੀ ਉਹ ਸਾਰੇ ਕੇਸ ਰੱਦ ਕੀਤੇ ਜਾਣਗੇ। ਜਾਂ ਹੋਰ ਮੰਗਾਂ ਸੀ, ਇਸ ਵੇਲੇ ਬਾਰਾਂ ਤੇਰਾਂ ਮੰਗਾਂ ਨੇ ਜਿਨ੍ਹਾਂ ਤੇ ਲੜਾਈ ਸਾਡੀ ਜਾਰੀ ਹੈ। ਉਹ ਲੜਾਈ ਲਗਭਗ ਇੱਕ ਸਾਲ ਤੋਂ ਚੱਲ ਰਹੀ ਹੈ ਮੋਰਚਿਆਂ ਦੇ ਰੂਪ ਦੇ ਵਿੱਚ, ਪਰ ਕੇਂਦਰ ਦੀ ਸਰਕਾਰ ਦੇ ਕੰਨਾਂ ਤੇ ਅਜੇ ਤੱਕ ਜੂੰ ਨਹੀਂ ਸਰਕੀ। ਇਹ ਇਹਨਾਂ ਫੋਰਮਾਂ ਵੱਲੋਂ ਸਾਂਝੇ ਤੌਰ ਤੇ ਕਈ ਪ੍ਰੋਗਰਾਮ ਦਿੱਤੇ ਗਏ ਨੇ। ਪਿੱਛੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਸਾਰੇ ਪੰਜਾਬ ਨੇ ਇੱਕ ਹੋ ਕੇ ਜਿਹੜਾ ਪੰਜਾਬ ਬੰਦ ਦੇ ਵਿੱਚ ਹਿੱਸਾ ਲਿਆ ਸੀ ਔਰ ਅੱਜ ਭਾਰਤ ਭਰ ਦੇ ਵਿੱਚ ਇਹ ਸੱਦਾ ਦਿੱਤਾ ਗਿਆ ਕਿ ਟਰੈਕਟਰ ਮਾਰਚ ਕਰਕੇ ਛੱਬੀ ਜਨਵਰੀ ਵਾਲੇ ਦਿਨ ਕੇਂਦਰ ਦੀ ਸਰਕਾਰ ਤੇ ਕੰਨਾਂ ਤੇ ਆਵਾਜ਼ ਪਹੁੰਚਾਈਏ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਕਿਸਾਨ ਮਜ਼ਦੂਰ ਉਹਨਾਂ ਮੋਰਚਿਆਂ 'ਚ ਬੈਠੇ ਨੇ, ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਘਰ ਨੂੰ ਵਾਪਸ ਭੇਜਿਆ ਜਾਵੇ।
ਸਾਡੇ ਨਾਲ ਇੱਕ ਹੋਰ ਕਿਸਾਨ ਆਗੂ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਅਗਲੀ ਰਣਨੀਤੀ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਲੀ ਰਣਨੀਤੀ ਤਾਂ ਜੀ ਵੇਖੋ, ਜਿਹੜੇ ਦੋ ਫੋਰਮਾਂ ਨੇ ਫੈਸਲਾ ਕੀਤਾ ਹੈ ਤਿੱਖੇ ਸੰਘਰਸ਼ ਕਰਨ ਦਾ, ਆ ਜਿਹੜਾ ਛੱਬੀ ਦਾ ਟਰੈਕਟਰ ਮਾਰਚ ਸੀ, ਇਹ ਅਸੀਂ ਪੂਰੇ ਲੱਖਾਂ ਦੀ ਤਾਦਾਦ 'ਚ ਜਿਹੜੇ ਟਰੈਕਟਰ ਨੇ ਉਹ ਟਰੈਕਟਰ ਮਾਰਚ ਕਰ ਰਹੇ ਹਾਂ। ਨਾਲ ਦੀ ਨਾਲ ਅੱਗੇ ਜਿਹੜਾ ਦੋ ਫੋਰਮਾਂ ਦਾ ਫੈਸਲਾ ਆਵੇਗਾ, ਅਸੀਂ ਪੂਰਾ ਸੰਘਰਸ਼ ਉਹਨਾਂ ਨਾਲ ਡਟ ਕੇ ਕਰਾਂਗੇ। ਜਿਹੜਾ ਕਿ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ, ਜਿਹੜੀਆਂ ਕਿ ਕਿਸਾਨਾਂ ਤੇ ਮਜ਼ਦੂਰਾਂ ਨੂੰ ਮਾਰੂ ਨੀਤੀਆਂ ਨੇ, ਉਹਨਾਂ ਦਾ ਅਸੀਂ ਵਿਰੋਧ ਕਰਕੇ ਜਿਹੜੇ ਆਦੇ ਹੱਕ ਨੇ ਉਹ ਪੂਰੇ ਹੱਕ ਲੈਣ ਵਾਸਤੇ ਅਸੀਂ ਸਾਰੇ ਕਿਸਾਨ ਮਜ਼ਦੂਰ ਇਕੱਠੇ ਹੋਏ ਹਾਂ ਤੇ ਜਿਹੜੇ ਹੱਕ ਲੈ ਕੇ ਰਵਾਂਗੇ। ਕਿਉਂਕਿ ਭਾਵੇਂ ਤਕਰੀਬਨ ਸਾਨੂੰ ਸਾਲ ਹੋ ਚੱਲਿਆ, ਹੁਣ ਕਈ ਸਾਲ ਵੀ ਬੈਠਣਾ ਪਵੇ ਤੇ ਕਈ ਸਾਲ ਬੈਠ ਕੇ ਸ਼ਾਂਤਮਈ ਆਦਾ ਰੋਸ ਮੁਜ਼ਾਹਰਾ ਕਰਕੇ ਆਦੇ ਹੱਕ ਜ਼ਰੂਰ ਲਵਾਂਗੇ।
ਇਹ ਜਿਹੜਾ ਅੱਜ ਦਾ ਦਿਨ ਛੱਬੀ ਜਨਵਰੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ ਸੀ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਜਿਹੜਾ ਸੰਵਿਧਾਨ ਸੀ ਉਹ ਲਾਗੂ ਕੀਤਾ ਗਿਆ ਸੀ। ਪਰ ਸਰਕਾਰਾਂ ਇਹ ਸੰਵਿਧਾਨ ਦੀਆਂ ਜਿਹੜੀਆਂ ਨੇ ਧੱਜੀਆਂ ਉਡਾ ਰਹੀਆਂ ਨੇ। ਸੰਵਿਧਾਨ ਉਹ ਹੁੰਦਾ ਕਿ ਜਿਹਦੇ ਵਿੱਚ ਰਾਜੇ ਦੀ ਪਰਜਾ ਸੌਖੀ ਹੋਵੇ ਤੇ ਖੁਸ਼ਹਾਲ ਹੋਵੇ, ਪਰ ਅੱਜ ਇਹਨਾਂ ਲੋਕਾਂ ਨੂੰ ਦੱਬਿਆ ਕੁਚਲਿਆ ਜਾ ਰਿਹਾ ਹੈ। ਇਹਨਾਂ ਤੇ ਗੋਲੀਆਂ, ਪਾਣੀ ਦੀਆਂ ਬੁਛਾੜਾਂ, ਐਕਸਪਾਇਰੀ ਡੇਟ ਅਸਲਾ, ਕੰਧਾਂ ਦੇ ਕਰਕੇ ਕਿੱਲ ਕੱਢ ਕੇ ਰਸਤਿਆਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਤੇ ਪ੍ਰਦਰਸ਼ਨ ਕਰਨ ਤੋਂ ਰੋਕਿਆ ਜਾ ਰਿਹਾ, ਅੱਗੇ ਨਹੀਂ ਜਾਣ ਦਿੱਤਾ ਜਾਏ। ਪਰ ਸਰਕਾਰਾਂ ਹਮੇਸ਼ਾ ਜ਼ੁਲਮ ਕਰਦੀਆਂ ਨੇ, ਜ਼ੁਲਮ ਜਿਹੜੇ ਨੇ ਉਹ ਰੁਕਦੇ ਨਹੀਂ, ਜ਼ੁਲਮ ਠੱਲੇ ਜਾ ਸਕਦੇ ਨੇ, ਤਖਤ ਮਿਲਦੇ ਨਹੀਂ, ਤਖਤ ਮੱਲੇ ਜਾ ਸਕਦੇ ਨੇ। ਜਿਹੜੀ ਮਨਰੇਗਾ ਉਹਦੀ ਸੱਤ ਸੌ ਰੁਪਈਆ ਜਿਹੜੀ ਦਿਹਾੜੀ ਏ, ਅਸੀਂ ਉਹ ਮੰਗ ਕਰਦੇ ਹਾਂ। ਐਮਐਸਪੀ ਦਾ ਗਰੰਟੀ ਕਾਨੂੰਨ ਬਣੇ, ਤੇਈ ਫਸਲਾਂ ਦਾ ਜਿਹੜਾ ਗਰੰਟੀ ਕਾਨੂੰਨ ਬਣਾਇਆ ਜਾਵੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਉਹਦੇ ਨਾਲ ਸਾਡੀਆਂ ਹੋਰ ਬਾਰਾਂ ਤੇਰਾਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਿਹੜੇ ਮੋਦੀ ਸਰਕਾਰ ਨੇ ਮੰਨਿਆ ਸੀ ਉਹ ਲਾਗੂ ਕਰੇ, ਤਾਂ ਜੋ ਕਿਸਾਨ ਜਿਹੜੇ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਜਾਣ। ਇਸ ਵਾਸਤੇ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਇਹ ਸੰਘਰਸ਼ ਜਿਹੜੇ ਨੇ, ਜੇਕਰ ਨਹੀਂ ਇਹ ਪ੍ਰੋਗਰਾਮ ਕੀਤੇ ਜਾਂਦੇ ਤੇ ਇਹ ਸੰਘਰਸ਼ ਹੋਰ ਤਿੱਖੇ ਕੀਤੇ ਜਾਣਗੇ। ਇਹ ਪੂਰੇ ਭਾਰਤ ਵੱਲੋਂ, ਪੂਰੇ ਪੰਜਾਬ ਵੱਲੋਂ, ਸਾਰੀਆਂ ਹੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਸਾਂਝੇ ਮੋਰਚੇ ਲਗਾਏ ਜਾਣਗੇ ਤੇ ਉਹਦੇ ਵਿੱਚ ਸਰਕਾਰ ਦੀ ਗਲੇ ਦੀ ਹੱਡੀ ਬਣ ਕੇ ਅਸੀਂ ਆਪਣੇ ਹੱਕ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਰੋਸ ਮਾਰਚ ਹੈ, ਵੈਸੇ ਤਾਂ ਛੱਬੀ ਜਨਵਰੀ ਜਿਹੜੇ ਗਣਤੰਤਰ ਦਿਵਸ ਵਜੋਂ ਮਨਾਉਂਦੇ ਆ, ਲੇਕਿਨ ਜਿਹੜੇ ਕਿਸਾਨ ਨੇ ਇਹ ਰੋਸ ਵਜੋਂ ਜਿਹੜਾ ਅੱਜ ਅਸੀਂ ਇਹ ਗਣਤੰਤਰ ਦਿਵਸ ਟਰੈਕਟਰ ਮਾਰਚ ਨਾਲ ਮਨਾ ਰਹੇ ਹਾਂ। ਸਾਰੇ ਸੰਯੁਕਤ ਮੋਰਚੇ ਵੱਲੋਂ ਅਸੀਂ ਬੀਕੇਯੂ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਗੁਰੂਹਰਸਹਾਏ ਬਲਾਕ ਵੱਲੋਂ ਵੀ ਬਹੁਤ ਵੱਡੀ ਤਾਦਾਦ ਵਿੱਚ ਟਰੈਕਟਰਾਂ ਦੇ ਜਥੇ ਲੈ ਕੇ ਇੱਥੇ ਪਹੁੰਚੇ ਹਾਂ। ਜਿੰਨੀਆਂ ਵੀ ਜਥੇਬੰਦੀਆਂ ਇੱਥੇ ਗੁਰੂਹਰਸਹਾਏ ਨਾਲ ਬਿਲੋਂਗ ਕਰਦੀਆਂ ਹਨ, ਸਾਰੀਆਂ ਪਹੁੰਚੀਆਂ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕਿ ਮੋਦੀ ਸਰਕਾਰ ਨੇ ਦੋ ਹਜ਼ਾਰ ਵੀਹ ਇੱਕੀ ਵਿੱਚ ਜਿਹੜੇ ਕਾਨੂੰਨ ਵਾਪਸ ਲਏ ਸਨ, ਸਾਡੇ ਨਾਲ ਗੱਲ ਕਰਕੇ ਜਿਹੜਾ ਅੰਦੋਲਨ ਖਤਮ ਕਰਾਇਆ ਸੀ, ਉਹ ਦੂਸਰੀ ਚੋਰ ਮੋਰੀ ਰਾਹੀਂ ਦੁਬਾਰਾ ਫਿਰ ਲਾਗੂ ਕਰਨਾ ਚਾਹੁੰਦਾ ਹੈ। ਜੋ ਸਟੇਟਾਂ ਨੂੰ ਖਰੜੇ ਭੇਜੇ ਹਨ, ਉਹਨੂੰ ਅਸੀਂ ਮੁੜ ਤੋਂ ਰੱਦ ਕਰਦੇ ਹਾਂ। ਤੇ ਦੂਸਰਾ ਜਿਹੜਾ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਆਪ ਦੇ ਲੋਕਾਂ ਦੀ ਸਰਕਾਰ ਹੈ, ਜਿਹੜਾ ਦੋ ਹਜ਼ਾਰ ਬਾਈ ਵਿੱਚ ਇੱਥੇ ਮੋਦੀ ਆਇਆ ਸੀਗਾ, ਉਹਦਾ ਕਿਸਾਨਾਂ ਨੇ ਵਿਰੋਧ ਕੀਤਾ ਸੀਗਾ ਤੇ ਉਹਨਾਂ ਨੇ ਦੇਖਿਆ ਜਦੋਂ ਸਟੇਜ ਤੇ ਫਿਰੋਜ਼ਪੁਰ ਵਿੱਚ ਅੱਗੇ ਇਕੱਠ ਨਹੀਂ ਸੀਗਾ, ਕੁਰਸੀਆਂ ਖਾਲੀ ਸੀਗੀਆਂ, ਤੇ ਆਪ ਮੋੜ ਕੇ ਕਾਫਲਾ ਵਾਪਸ ਲੈ ਗਿਆ ਤੇ ਉਲਟਾ ਉਹ ਕਿਸਾਨਾਂ ਤੇ ਇਲਜ਼ਾਮ ਲਾਇਆ ਕਿ ਇਹਨਾਂ ਨੇ ਮੇਰਾ ਤੇ ਜੋ ਕਿ ਅੱਗੋਂ ਕਾਫਲਾ ਰੋਕਿਆ ਹੈ। ਤੇ ਤਿੰਨ ਸੌ ਸੱਤ ਦਾ ਜਿਹੜਾ ਭਗਵੰਤ ਮਾਨ ਹੁਣ ਪਰਚੇ ਸਾਡੇ ਕਿਸਾਨਾਂ ਦੇ ਦਰਜ ਕੀਤੇ ਹਨ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ।
ਅੱਜ ਦੋਨਾਂ ਫੋਰਮਾਂ ਦੇ ਸੱਦੇ ਤੇ ਅੱਜ ਬੜਾ ਵੱਡਾ ਤਗੜਾ ਇਕੱਠ ਹੋਇਆ ਹੈ। ਇਹ ਇਕੱਠ ਕਿਉਂ ਹੋਇਆ ਕਿ ਜ਼ਬਰ ਦਾ ਜਿਹੜਾ ਜਵਾਬ ਹੈ ਸਬਰ ਨਾਲ ਦੇਣ ਵਾਸਤੇ ਅੱਜ ਸਾਰੇ ਕਿਸਾਨ ਦੇਖ ਲਓ, ਪਰਾਂ ਰਸਤਾ ਵੀ ਚੱਲ ਰਿਹਾ ਹੈ ਔਰ ਡਿਸਪਲਿਨ ਦੇ ਵਿੱਚ ਰਹਿ ਕੇ ਸਾਰੇ ਕਿਸਾਨ ਇੱਥੇ ਆਪਣੀਆਂ ਮੰਗਾਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਜਿਹੜੇ ਮੋਦੀ ਜੀ ਨੇ ਚੌਦਾਂ ਡੇਟ ਐਲਾਨੀ ਹੈ ਇਹ ਤੁਸੀਂ ਇਹ ਸੋਚੋ, ਚੌਦਾਂ ਫਰਵਰੀ ਇਹ ਪਹਿਲਾਂ ਵੀ ਕਰ ਸਕਦਾ ਸੀ, ਪਰ ਲੇਕਿਨ ਲੇਟ ਲੈ ਗਿਆ ਕਿ ਆਪਣਾ ਜਿਹੜਾ ਹੈ ਨਾ ਸਬਰ ਦਾ ਇਮਤਿਹਾਨ ਅਜੇ ਲੈ ਰਿਹਾ ਹੈ ਪ੍ਰਧਾਨ ਮੰਤਰੀ ਮੋਦੀ ਜੀ। ਇਹ ਬੜਾ ਘਾਤਕ ਹੈ। ਇੱਕ ਮੈਂ ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਸਾਰੇ ਵੱਖ-ਵੱਖ ਚੈਨਲਾਂ ਤੇ ਬੁੱਧੀਜੀਵੀਆਂ ਵੱਲੋਂ ਡਿਬੇਟ ਹੋ ਰਹੀ ਹੈ ਕਿ ਵੀਹ ਰੁਪਏ ਦਿਹਾੜੀ ਪਰ ਇੱਕ ਕਿਸਾਨ ਨੂੰ ਮਿਲ ਰਹੀ ਹੈ। ਦੇਖੋ, ਇਹ ਹਜ਼ਾਰਾਂ ਰੁਪਏ ਦਿਹਾੜੀ ਲੈਣ ਵਾਲੇ ਅੱਜ ਕਿਸਾਨਾਂ ਦੀ ਵੀਹ ਰੁਪਏ ਦਿਹਾੜੀ ਤੇ ਹੀ ਸਬਰ ਕਰਨ ਵਾਸਤੇ ਇਹ ਮੋਦੀ ਜੀ ਪਰਖ ਲੈ ਰਿਹਾ ਹੈ। ਇਹ ਸੰਗਤ ਦੀ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹਿਣਾ ਚਾਹਣਾ ਕਿ ਮਾਣਯੋਗ ਪ੍ਰਧਾਨ ਮੰਤਰੀ ਮੋਦੀ ਜੀ, ਤੁਸੀਂ ਰਾਮ ਦਾ ਨਾਰਾ ਦਿੰਦੇ ਹੋ, ਪਰ ਰਾਮ ਦੇ ਅਸੂਲਾਂ ਤੇ ਵੀ ਚੱਲੋ। ਉਹ ਰਾਤ ਨੂੰ ਭੇਸ ਬਦਲ ਕੇ ਜਨਤਾ ਵਿੱਚ ਜਾਂਦੇ ਸੀ ਕਿ ਮੇਰੇ ਪਰਜਾ ਮੇਰੀ ਪਰਜਾ ਕੋਈ ਦੁਖੀ ਤਾਂ ਨਹੀਂ, ਪਰ ਲੇਕਿਨ ਤੁਸੀਂ ਰਾਮ ਦੇ ਕਹਿਣੇ ਹੀ ਮੰਨ ਲਓ। ਮੇਰੀਆਂ ਆਖਰੀ ਗੱਲਾਂ ਇਹ ਨੇ, ਰਾਮ ਭਗਵਾਨ ਦਾ ਕਹਿਣਾ ਮੰਨੋ ਜੇ ਤੁਸੀਂ ਉਹਨੂੰ ਮੰਨਦੇ ਹੋ। ਅਸੀਂ ਵੀ ਮੰਨਦੇ ਹਾਂ, ਸਾਰੀ ਪਬਲਿਕ ਮੰਨਦੀ ਹੈ। ਇਹ ਇਹ ਜਿਹੜੇ ਰਾਮ ਭਗਵਾਨ ਦਾ ਕਹਿਣਾ ਮੰਨ ਕੇ ਜਲਦੀ ਤੋਂ ਜਲਦੀ ਇਹ ਮੰਗਾਂ, ਸਾਰੀਆਂ ਮੰਗਾਂ ਮੰਨੋ। ਇੰਨੀਆਂ ਗੱਲਾਂ ਮੈਂ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।